ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਹੈ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਤੁਹਾਡਾ ਆਪਣਾ ਡਾਕਟਰ ਸ਼ਾਮ ਸਿੰਘ ਕੁੰਡਲਸ। ਜਿਵੇਂ ਕਿ ਤੁਸੀਂ ਸੋਸ਼ਲ ਮੀਡੀਆ ਤੇ ਸਾਡੀ ਵੀਡੀਓਜ਼ ਨੂੰ ਦੇਖ ਰਹੇ ਹੋ, ਸਲਾਹ ਰਹੇ ਹੋ ਔਰ ਸਾਡੇ ਨਾਲ ਕਨੈਕਟ ਵੀ ਕਰ ਰਹੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਆ ਕਿ ਇੱਕ ਮਾਂ ਦਾ ਦਰਦ, ਜਿਹਦਾ ਬੱਚਾ ਟੀਕਾ ਲਾਉਂਦਾ ਹੈ ਔਰ ਟੀਕਾ ਵੀ ਕੁੱਲ੍ਹਿਆਂ 'ਚ ਲਾਉਂਦਾ ਹੈ। ਬੱਚਾ ਵੀ ਪੜ੍ਹਿਆ ਲਿਖਿਆ ਹੈ, ਉਹਦੇ ਫਾਦਰ ਦੀ ਡੈਥ ਹੋਈ ਹੈ, ਉਹਨੂੰ ਬਿਜਲੀ ਬੋਰਡ ਦੇ ਵਿੱਚ ਜੋਬ ਕਰਦਾ ਹੈ ਔਰ ਲਗਭਗ 62-65 ਸਾਲ ਦੀ ਉਸਦੀ ਮਾਂ ਹੈ, ਇੱਕੋ ਇੱਕ ਪੁੱਤਰ ਹੈ। ਭੈੜੀ ਸੰਗਤ ਦੇ ਵਿੱਚ ਪਿਆ ਹੋਇਆ ਚਿੱਟੇ ਦਾ ਸ਼ਿਕਾਰ ਹੋ ਗਿਆ। ਪਹਿਲਾਂ ਪੇਪਰ ਤੇ, ਪੇਪਰ ਤੋਂ ਬਾਅਦ ਫਿਰ ਖਰਚਾ ਘਟਾਉਣ ਦਾ ਮਾਰਾ ਇੰਜੈਕਟ ਕਰਨ ਲੱਗ ਪਿਆ, ਕਿਉਂਕਿ ਬਹੁਤੇ ਲੋਕ ਇੰਜੈਕਟ ਇਸ ਕਰਕੇ ਕਰਦੇ ਵੀ ਥੋੜ੍ਹੇ ਸਮਾਨ ਦੇ ਨਾਲ ਵੱਧ ਕੰਮ ਹੁੰਦਾ ਹੈ, ਭਾਵ ਕਿ ਦਿਮਾਗ ਨੂੰ ਰਿਲੀਫ ਵੱਧ ਮਿਲਦੀ ਹੈ, ਉਹਦਾ ਨਸ਼ਾ ਜ਼ਿਆਦਾ ਹੁੰਦਾ ਹੈ। ਪਰ ਦੋਸਤੋ, ਨਾਲ ਦੀ ਨਾਲ ਉਹ ਬਹੁਤ ਘਾਤਕ ਵੀ ਹੁੰਦਾ ਹੈ, ਕਿਉਂਕਿ ਇੰਜੈਕਟ ਕਰਨ ਦੇ ਨਾਲ, ਵਾਰ-ਵਾਰ ਇੰਜੈਕਟ ਕਰਨ ਦੇ ਨਾਲ ਜਿੱਥੇ ਸਾਡੀਆਂ ਵੇਨਜ਼ ਨੇ ਉਹ ਪ੍ਰਿਕ ਹੁੰਦੀਆਂ ਔਰ ਵਾਰ-ਵਾਰ ਸਿਰਿੰਜ ਯੂਜ਼ ਕਰਦੇ ਹਾਂ। ਕਈ ਵਾਰੀ ਆਪਾਂ ਆਪਣੀ ਸਿਰਿੰਜ ਜਿਹੜੀ ਉਹ ਕਿਸੇ ਨਾਲ ਸ਼ੇਅਰ ਵੀ ਕਰਦੇ ਹਾਂ, ਤਾਂ ਸ਼ੇਅਰ ਕੀਤੀ ਹੋਈ ਸਿਰਿੰਜ ਸੂਈ ਕਈ ਵਾਰੀ ਦੂਸਰੇ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲਾਗ, ਇਨਫੈਕਸ਼ਨ ਉਹ ਵੀ ਕਰਦੀ ਆ, ਅਕਸਰ ਇਹ ਕਰਦੀ ਆ। ਔਰ ਪੇਸ਼ੈਂਟ ਜਦੋਂ ਇਸ ਤਰ੍ਹਾਂ ਇੰਜੈਕਟ ਕਰਦੇ ਵੀ ਹੈ, ਭਾਵੇਂ ਕਿਸੇ ਨਾਲ ਸ਼ੇਅਰ ਵੀ ਨਹੀਂ ਕਰਦੇ ਸਿਰਿੰਜ, ਤਾਂ ਵੀ ਉਹਨਾਂ ਨੂੰ ਕਾਲਾ ਪੀਲੀਆ ਹੋ ਹੀ ਜਾਂਦਾ ਹੈ। ਔਰ ਬਹੁਤ ਚਾਂਸ ਨੇ ਕਿ ਤੁਹਾਨੂੰ ਕਾਲੇ ਪੀਲੀਏ ਤੋਂ ਬਾਅਦ HIV ਹੋ ਜੇ, ਭਾਵ ਕਿ ਏਡਜ਼ ਵਗੈਰਾ ਹੋ ਜੇ, TB ਹੋ ਜੇ, ਕੋਈ ਇਸ ਤਰ੍ਹਾਂ ਦੇ ਰੋਗ ਇੰਜੈਕਟ ਕਰਨ ਵਾਲੇ ਮਰੀਜ਼ ਨੂੰ ਆਮ ਹੀ ਹੋ ਜਾਂਦੇ ਆ, ਕਿਉਂਕਿ ਸਾਡੀ ਇਮਿਊਨਿਟੀ ਵੀਕ ਹੋ ਜਾਂਦੀ ਆ, ਸਰੀਰ ਸਾਡਾ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ, ਖੁਰਾਕ ਵੱਲ ਸਾਡਾ ਧਿਆਨ ਨਹੀਂ ਰਹਿੰਦਾ। ਜਦੋਂ ਵਾਰ-ਵਾਰ ਆਪਾਂ ਐਡਿਕਸ਼ਨ ਦੇ ਵਿੱਚ ਰਹਿੰਦੇ ਹਾਂ, ਆਪਣੀ ਸਿਹਤ ਵੱਲ ਧਿਆਨ ਨਹੀਂ ਦਿੰਦੇ, ਕਸਰਤ ਨਹੀਂ ਕਰਦੇ, ਐਕਸਰਸਾਈਜ਼ ਨਹੀਂ ਕਰਦੇ, ਸਮੇਂ ਸਿਰ ਖਾਂਦੇ ਪੀਂਦੇ ਨਹੀਂ ਔਰ ਬਸ ਇੱਕ ਵਾਰੀ ਲਾ ਕੇ ਹਟਦੇ ਹਾਂ, ਫਿਰ ਦੁਬਾਰਾ ਮਨ ਦੇ ਵਿੱਚ ਵਾਰ-ਵਾਰ ਉਹੀ ਥੋਟ, ਉਹੀ ਖਿਆਲ, ਉਹੀ ਚੀਜ਼ਾਂ ਵਾਰ-ਵਾਰ ਰਿਪੀਟ ਕਰੀ ਜਾਂਦੇ ਹਾਂ। ਜਦੋਂ ਟੀਕੇ ਲਾ ਲਾ ਕੇ ਅਸੀਂ ਬਾਹਾਂ 'ਤੇ ਟੀਕੇ ਲਾਉਂਦੇ ਹਾਂ, ਹੱਥਾਂ 'ਤੇ ਟੀਕੇ ਲਾਉਂਦੇ ਹਾਂ, ਪੈਰਾਂ ਦੀਆਂ ਨਸਾਂ 'ਚ ਟੀਕੇ ਲਾਉਂਦੇ ਹਾਂ, ਤਾਂ ਜਿਹੜਾ ਸਾਡਾ ਨਰਵਸ ਸਿਸਟਮ ਆ ਉਹ ਵੀ ਡਾਊਨ ਹੋਣ ਲੱਗ ਜਾਂਦਾ ਹੈ, ਡੈਮੇਜ ਹੋਣ ਲੱਗ ਪੈਂਦਾ ਹੈ। ਵੇਨਜ਼ ਨੇ ਉਹ ਵੀ ਡੈਮੇਜ ਹੋਣ ਲੱਗ ਜਾਂਦੀਆਂ, ਸਵੈਲਿੰਗ ਆਉਣ ਲੱਗ ਜਾਂਦੀ ਹੈ ਔਰ ਕਈ ਵਾਰੀ ਇੰਜੈਕਟ ਕਰਕੇ ਸਾਡੇ ਹੱਥਾਂ 'ਚ ਔਰ ਪੈਰਾਂ 'ਚ ਪਸ ਪੈ ਜਾਂਦੀ ਹੈ। ਮੇਰੇ ਕੋਲ ਇੱਕ ਰੋਪੜ ਤੋਂ ਪੇਸ਼ੈਂਟ ਆ, ਲਗਭਗ ਮੇਰੇ ਖਿਆਲ ਉਹ ਜੁਲਾਈ ਦੇ ਵਿੱਚ ਮੇਰੇ ਕੋਲ ਆਇਆ ਸੀ, ਸ਼ਾਇਦ 12 ਜਾਂ 16 ਜੁਲਾਈ ਨੂੰ।
ਉਹ ਇੰਜੈਕਟ ਕਰਦਾ ਸੀ। ਇੰਜੈਕਟ ਕਰਕੇ ਉਹਨੇ ਆਪਣੇ ਪੈਰ ਗਾਲੇ ਪਏ ਨੇ, ਹੱਥ ਵੀ ਉਹਦੇ ਗਲੇ ਪਏ ਆ। ਉਹਦੇ ਜਿਹੜਾ ਇੱਕ ਫੈਂਸੀਥੀਆ ਨਾਂ ਦਾ ਇੱਕ ਰੋਗ ਹੁੰਦਾ ਹੈ, ਜਿਵੇਂ ਉਸ ਤਰ੍ਹਾਂ ਲੋਕਾਂ ਦੇ ਹੱਥ ਪੈਰ ਸੁੱਜ ਜਾਂਦੇ ਆ, ਭਾਵ ਕਿ ਐਲੀਫੈਂਟ ਵਰਗੇ, ਮਤਲਬ ਮੋਟੇ ਹੱਥ ਪੈਰ ਹੋਣ ਲੱਗ ਪੈਂਦੇ ਆ। ਉਸ ਵੀਰ ਦੇ ਸੁਨੀਲ ਕੁਮਾਰ ਨਾਲ ਮੈਨੂੰ ਨਾਂ ਯਾਦ ਆ ਗਿਆ। ਮੈਂ ਉਹਦੀਆਂ ਪਿੱਛੇ ਜੇ ਆਪਣੀ ਸ਼ਾਮ ਸਿੰਘ ਕੁੰਡਲਸ ਜਿਹੜੀ ਮੇਰੀ ਫੇਸ ਪੇਜ ਬਣਿਆ ਹੋਇਆ, ਉਹਦੇ 'ਤੇ ਮੈਂ ਉਹਦੀਆਂ ਫੋਟੋਆਂ ਪਾਈਆਂ ਸੀਗੀਆਂ। ਔਰ ਤੁਸੀਂ ਦੋਸਤੋ ਯਕੀਨ ਨਹੀਂ ਕਰੋਗੇ, ਮਹਾਰਾਜ ਦੀ ਕਿਰਪਾ ਦੇ ਨਾਲ ਉਹ ਬੰਦਾ ਸਿਰਫ 4000 ਰੁਪਏ ਦਵਾਈ ਦੇ ਨਾਲ ਠੀਕ ਹੋ ਗਿਆ, ਕਿਉਂਕਿ ਉਹਨੇ ਐਫਰਟ ਕੀਤੀ, ਕੋਸ਼ਿਸ਼ ਕੀਤੀ। ਔਰ ਉਹਦਾ ਪਰਿਵਾਰ ਵੀ ਬਹੁਤ ਦੁਖੀ ਸੀਗਾ। ਉਹਦੀ ਮਾਤਾ ਉਹਨੂੰ ਲੈ ਕੇ ਆਈ ਸੀ। ਘਰ ਦੇ ਵਿੱਚ ਬੱਚੇ ਨੇ, ਬੱਚੇ ਬਹੁਤ ਸ਼ਰਮ ਮਹਿਸੂਸ ਕਰਦੇ ਆ ਵੀ ਸਾਡਾ ਪਿਤਾ ਇੰਜੈਕਟ ਕਰਦਾ ਜਾਂ ਚਿੱਟਾ ਲਾਉਂਦਾ ਹੈ। ਅਤੇ ਚਲੋ ਮੇਰੇ ਨਾਲ ਪਹੁੰਚ ਕੀਤੀ, ਮੇਰੇ ਕੋਲ ਪਹੁੰਚ ਕੀਤੀ, ਉਹਨਾਂ ਨੇ ਆਪਾਂ ਟਰੀਟਮੈਂਟ ਕੀਤਾ ਔਰ ਮਹਾਰਾਜ ਦੀ ਕਿਰਪਾ ਦੇ ਨਾਲ ਤੁਸੀਂ ਯਕੀਨ ਕਰੋਗੇ ਕਿ ਸਿਰਫ 5-6 ਦਿਨ ਦੀ ਦਵਾਈ ਦੇ ਨਾਲ ਉਹ ਮਰੀਜ਼ ਬਿਲਕੁਲ ਠੀਕ ਹੋ ਗਿਆ। ਔਰ ਮੈਨੂੰ 20 ਕੁ ਦਿਨ ਬਾਅਦ ਉਹ ਰੋਪੜ ਮਿਲਿਆ ਵੀ, ਮੈਂ ਦੁਬਾਰਾ ਫਿਰ ਉਹਦੀ ਫੋਟੋ ਖਿੱਚੀ ਹੋਈ ਹੈ, ਮੇਰੇ ਫੋਨ 'ਚ ਪਈ ਆ। ਭਾਵ ਕਿ ਜੇ ਤੁਸੀਂ ਕੋਸ਼ਿਸ਼ ਕਰਦੇ ਹੋ, ਆਦਮੀ ਚਾਹਵੇ ਤੇ ਕੀ ਨਹੀਂ ਕਰ ਸਕਦਾ। ਸਿਆਣੇ ਕਹਿੰਦੇ ਆ ਵੀ ਹਿੰਮਤ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ। ਭਾਵ ਕਿ ਜੇ ਆਪਾਂ ਹਿੰਮਤ ਕਰੀਏ ਤਾਂ ਹਿੰਮਤ ਕਰਕੇ ਅਸੀਂ ਕਿਸੇ ਵੀ ਰੋਗ ਨੂੰ, ਕਿਸੇ ਵੀ ਆਦਤ ਨੂੰ, ਕਿਸੇ ਵੀ ਐਡਿਕਸ਼ਨ ਨੂੰ ਹਰਾ ਸਕਦੇ ਹਾਂ। ਬਸ ਮਨੋਬਲ ਉੱਚਾ ਕਰਨ ਦੀ ਜ਼ਰੂਰਤ ਹੁੰਦੀ ਆ। ਇਹ ਗੱਲਾਂ ਸੁਣਾਉਣ ਦਾ ਮਕਸਦ ਮੇਰਾ ਇਹ ਹੁੰਦਾ ਕਿ ਤੁਹਾਡਾ ਮਨੋਬਲ ਉੱਚਾ ਹੋਵੇ, ਤੁਸੀਂ ਐਡਿਕਸ਼ਨ ਤੋਂ ਨਿਕਲੋ। ਅੱਜ ਇੱਕ ਮੈਂ ਥੋੜ੍ਹੀ ਜਿਹੀ ਗੱਲ ਇੱਕ ਹੋਰ ਸਾਂਝੀ ਕਰ ਦੇਵਾਂ। ਮੈਨੂੰ ਉਸ ਵੀਰ ਨੇ, ਹੈਪੀ ਉਹਦਾ ਨਾਂ ਆ, ਪਿਛਲਾ ਨਾਮ ਉਹਦਾ ਨਹੀਂ ਬੋਲਣਾ, ਉਹਨੇ ਮੈਨੂੰ ਵੀਡੀਓ ਬਣਾ ਕੇ ਭੇਜੀਆਂ ਹੋਈਆਂ। ਔਰ ਉਹ ਮੁੰਡਾ ਗਾਇਕ ਵੀ ਆ, ਲਿਖਦਾ ਬਹੁਤ ਸੋਹਣਾ ਆ। ਉਹਨੇ ਮੈਨੂੰ ਇੱਕ ਦਿਨ ਪਹਿਲਾਂ ਵੀ ਇੱਕ ਗੀਤ ਉਹਨੇ ਗਾਇਆ ਹੋਇਆ ਬਹੁਤ ਸੋਹਣਾ, ਵੀ ਚਿੱਟੇ ਨੇ ਪੁੱਤ ਖਾ ਲਿਆ, ਉਹਨੇ ਗਾਇਆ, ਮੁੰਡੇ ਨੇ ਬੜਾ ਸੋਹਣਾ ਗਾਇਆ ਹੋਇਆ। ਅਤੇ ਅੱਜ ਉਹਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਆ, ਕਿਸੇ ਬੱਚੇ ਨੂੰ ਉੱਪਰ ਬਿਠਾ ਕੇ ਉਹ ਡੰਡ ਲਾ ਰਿਹਾ ਅਤੇ ਮੈਨੂੰ ਹੱਲਾਸ਼ੇਰੀ ਦਿੱਤੀ ਹੈ, ਖੁਰਾਕ ਵਾਸਤੇ ਦਿੱਤੇ ਆ। ਅਤੇ ਮਹਾਰਾਜ ਕਿਰਪਾ ਕਰੇ 15 ਕੁ ਦਿਨ ਤੋਂ ਆਪਣੇ ਘਰ ਦੇ ਵਿੱਚ ਇਕੱਲਾ ਰਹਿ ਰਿਹਾ, ਭਾਵ ਕਿ ਬਾਹਰ ਉਹਨੇ ਸਾਰੀ ਸੰਗਤ ਆਪਣੀ ਛੱਡੀ ਹੋਈ, ਕਨੈਕਟੀਵਿਟੀ ਸਾਰੀ ਤੋੜੀ ਹੋਈ ਆ ਅਤੇ ਆਪਣੇ 'ਤੇ ਫੋਕਸ ਕੀਤਾ ਹੋਇਆ ਔਰ ਉਹ ਬੜਾ ਸੋਹਣਾ ਤੰਦਰੁਸਤ ਹੈ, ਐਕਸਰਸਾਈਜ਼ ਕਰ ਰਿਹਾ। ਉਹਨੇ ਮੈਨੂੰ ਅੱਜ ਵੀਡੀਓ ਪਾਈ ਆ। ਆਪਾਂ ਇਹ ਚੀਜ਼ਾਂ ਸਾਂਝੀਆਂ ਕਰਨ ਦਾ ਇਸ ਕਰਕੇ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਕਰਦਾ ਹੁੰਦਾ ਕਿ ਜਿਹੜੇ ਬੱਚੇ, ਜਿਹੜੇ ਮਰੀਜ਼ ਐਡਿਕਸ਼ਨ ਦੇ ਵਿੱਚ ਨੇ, ਉਹਨਾਂ ਨੂੰ ਰਾਹਤ ਮਿਲੇ, ਮੋਟੀਵੇਟ ਹੋਣ, ਉਹਨਾਂ 'ਤੇ ਹੌਸਲਾ ਆਵੇ, ਹਿੰਮਤ ਆਵੇ ਕਿ ਹਾਂ ਯਾਰ ਆਪਾਂ ਵੀ ਇੱਦਾਂ ਕਰ ਸਕਦੇ ਹਾਂ। ਭਾਵ ਕਿ ਨਸ਼ੇ ਨੂੰ ਹਰਾਉਣ ਵਾਸਤੇ ਬਹੁਤ ਜ਼ਰੂਰੀ ਹੈ ਚੰਗੀ ਸਿਹਤ, ਚੰਗੀ ਖੁਰਾਕ, ਚੰਗਾ ਮਾਹੌਲ। ਅਤੇ ਜਿਹੜੀ ਗੱਲ ਮੈਂ ਤੁਹਾਡੇ ਨਾਲ ਪਹਿਲਾਂ ਕਰਨੀ ਚਾਹੁੰਦਾ ਸੀਗਾ, ਉਹ ਗੱਲ ਨੂੰ ਮੈਂ ਅੱਗੇ ਤੋਰਾਂ ਥੋੜ੍ਹੀ ਜਿਹੀ। ਜਿਹੜਾ ਉਹ ਵੀਰ ਸੀਗਾ ਮੇਰੇ ਮੂੰਹ ਤੋਂ ਨਿਕਲ ਚੱਲਿਆ ਸੀ ਕਿ ਉਹ ਕਿੱਥੇ ਕੰਮ ਕਰਦਾ ਹੈ, ਰੋਪੜ ਜ਼ਿਲ੍ਹੇ ਦੇ ਲੋਕ ਜ਼ਰੂਰ ਸਮਝ ਗਏ ਹੋਣਗੇ।
ਉਹ ਮੁੰਡਾ ਇੰਜੈਕਟ ਕਰਦਾ ਹੈ। ਇੰਜੈਕਟ ਕਿੱਥੇ ਕਰਦਾ ਹੈ? ਕਿਉਂਕਿ ਨਾਸਾਂ ਦਾ ਸਾਰੀਆਂ ਦਾ ਨਾਸ ਮਾਰ ਲਿਆ ਉਹਨੇ। ਬਾਹਾਂ ਤੇ ਟੀਕੇ ਨਹੀਂ ਲੱਗਦੇ, ਪੈਰਾਂ ਤੇ ਲੱਤਾਂ ਤੇ ਟੀਕੇ ਲੱਗਦੇ, ਹੁਣ ਉਹ ਕੁੱਲ੍ਹਿਆਂ ਤੇ ਆ ਗਿਆ ਹੋਇਆ, ਆਪਣੇ ਕੁੱਲ੍ਹਿਆਂ ਦੇ ਵਿੱਚ ਟੀਕੇ ਲਾਉਂਦਾ ਹੈ। ਦੋਸਤੋ, ਹੁਣ ਜਿਹੜਾ ਬੰਦਾ ਇੰਜੈਕਟ ਕੁੱਲ੍ਹਿਆਂ ਦੇ ਵਿੱਚ ਕਰਦਾ ਹੈ, ਉਹਦੀ ਜਵਾਨੀ ਦਾ ਕੀ ਹੋਵੇਗਾ? ਕੀ ਉਹ ਵਿਆਹ ਕਰਾਉਣ ਯੋਗ ਹੋਵੇਗਾ? ਕੀ ਉਹ ਕੱਲ੍ਹ ਨੂੰ ਆਪਣੀ ਘਰ ਵਾਲੀ ਨੂੰ ਉਹ ਸੁੱਖ ਦੇ ਸਕੇਗਾ? ਕੀ ਉਹ ਬੱਚੇ ਪੈਦਾ ਕਰ ਸਕੇਗਾ? ਨਹੀਂ, ਬਹੁਤ ਮੁਸ਼ਕਲ ਹੈ। ਔਰ ਜਦੋਂ ਉਹ ਟੀਕਾ ਲਾਉਂਦਾ ਹੈ, ਇਹ ਤਾਂ ਬਾਅਦ ਦੀਆਂ ਗੱਲਾਂ ਹੈ, ਤਾਂ ਉਹ ਬਾਥਰੂਮ ਦੇ ਵਿੱਚ ਮਾਤਾ ਮੈਨੂੰ ਰੋ ਰੋ ਕੇ ਦੱਸ ਰਹੀ ਸੀ, ਕਹਿੰਦੀ ਪੁੱਤਰ ਮੈਂ 2-2 ਘੰਟੇ ਬਾਥਰੂਮ ਦੇ ਬਾਹਰ ਖੜ੍ਹੀ ਇਹਦਾ ਇੰਤਜ਼ਾਰ ਕਰੀ ਜਾਂਦੀ ਹਾਂ ਵੀ ਕਦੋਂ ਟੀਕਾ ਲਾਵੇ, ਕਦੇ ਕਦੋਂ ਬਾਹਰ ਆਵੇ। ਇਸ ਤਰ੍ਹਾਂ ਦੀ ਕੰਡੀਸ਼ਨ ਉਸ ਵੀਰ ਨੇ ਕਰ ਲਈ ਹੋਈ ਹੈ ਵੀ ਟੀਕਾ ਲਾਉਣ ਵਾਸਤੇ ਉਹਨੂੰ ਬਾਥਰੂਮ ਦੇ ਵਿੱਚ ਜਾਣਾ ਪੈਂਦਾ, ਕਿਉਂਕਿ ਉਹ ਨੰਗਾ ਹੋ ਕੇ ਟੀਕਾ ਲਾਉਂਦਾ ਔਰ ਕੁੱਲ੍ਹਿਆਂ 'ਚ ਟੀਕਾ ਲਾਉਂਦਾ ਹੈ। ਬਹੁਤ ਘਾਤਕ ਹਾਲਾਤ ਨੇ। ਕਾਲਾ ਪੀਲੀਆ ਵੀ ਉਹਨੂੰ ਹੈਗਾ ਹੈ, ਰੱਬ ਨਾ ਕਰੇ ਹੋਰ ਟੈਸਟ ਮੈਂ ਅਜੇ ਕੋਈ ਕਰਵਾਇਆ ਨਹੀਂ। ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਮੈਂ ਨਾਲ ਪਿਕ ਪਾਵਾਂਗਾ। ਇੱਕ ਮੇਰੇ ਕੋਲ ਪੇਸ਼ੈਂਟ 2 ਸਾਲ ਪਹਿਲਾਂ ਆਇਆ ਸੀਗਾ, ਬੰਗੇ ਸਾਈਡ ਤੋਂ ਸੀ, ਉਹੀ ਮੁੰਡਾ ਕੁੱਲ੍ਹੇ ਦੇ ਵਿੱਚ ਟੀਕੇ ਲਾਉਂਦਾ ਸੀ। ਉਹਦੀਆਂ ਮੈਂ ਫੋਟੋਆਂ ਤੁਹਾਨੂੰ ਨਾਲ ਵੀਡੀਓ ਦੇ ਵਿੱਚ ਅਸੀਂ ਦਿਖਾਵਾਂਗੇ ਹੁਣੇ ਤੁਹਾਨੂੰ। ਆਹ ਲਓ ਦੇਖੋ ਜ਼ਰਾ। ਹੁਣੇ ਤੁਸੀਂ ਇਹ ਜਿਹੜੀ ਪਿਕ ਦੇਖੀਆਂ ਨੇ, ਇਹ ਮੇਰੇ ਫੋਨ 'ਚ ਪਈਆਂ ਨੇ। ਉਹ ਮਰੀਜ਼ ਵੀ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਠੀਕ ਹੋ ਗਿਆ, ਪਰ ਕੋਸ਼ਿਸ਼ ਬਹੁਤ ਕਰਨੀ ਪੈਂਦੀ ਹੈ, ਹਿੰਮਤ ਬਹੁਤ ਕਰਨੀ ਪੈਂਦੀ ਹੈ। ਪਰ ਜੇ ਆਪਾਂ ਹਿੰਮਤ ਕਰੀਏ ਤਾਂ ਸਭ ਕੁਝ ਸਰ ਕਰ ਸਕਦੇ ਹਾਂ ਔਰ ਐਡਿਕਸ਼ਨ ਦੇ ਵਿੱਚੋਂ ਨਿਕਲ ਸਕਦੇ ਹਾਂ। ਹੁਣ ਤੁਸੀਂ ਹਿਸਾਬ ਲਾਓ ਵੀ ਜਿਹੜਾ ਬੰਦਾ ਬਾਥਰੂਮ ਦੇ ਵਿੱਚ ਜਦੋਂ 2-2 ਘੰਟੇ ਬਾਅਦ ਉਹ ਟੀਕਾ ਲਾਉਂਦਾ ਹੈ, ਮਾਂ ਕਦੋਂ ਸੌਂਦੀ ਹੋਵੇਗੀ, ਕਦੋਂ ਉਹ ਡਿਊਟੀ ਜਾਂਦਾ ਹੋਵੇਗਾ? ਨਹੀਂ ਜਾਂਦਾ, ਗੈਰ ਹਾਜ਼ਰ ਹੋਈ ਜਾਂਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹਨੇ ਆਪਣੀਆਂ ਆਦਤਾਂ ਨਾ ਸੁਧਾਰੀਆਂ, ਸਸਪੈਂਡ ਹੋ ਜਾਏਗਾ। ਸੋ ਦੋਸਤੋ, ਇਸ ਤਰ੍ਹਾਂ ਦੀ ਕੰਡੀਸ਼ਨ ਚੋਂ ਨਿਕਲਣ ਵਾਸਤੇ ਸਾਡੇ ਕੋਲ ਮੈਡੀਸਨ ਬੜੀ ਸੋਹਣੀ ਆ। ਕਿਸੇ ਵੀ ਤਰ੍ਹਾਂ ਦਾ ਭਾਵੇਂ ਕੋਈ ਟੀਕਾ ਲਾਉਂਦਾ ਹੈ, ਕੋਈ ਇੰਜੈਕਟ ਕਰਦਾ ਹੈ, ਕੋਈ ਕੁਝ ਵੀ ਕਰਦਾ ਹੈ, ਕਿਸੇ ਵੀ ਤਰ੍ਹਾਂ ਦੀ ਅਸੀਂ ਤਕਲੀਫ ਨਹੀਂ ਹੋਣ ਦਿੰਦੇ। ਕਿਸੇ ਵੀ ਤਰ੍ਹਾਂ ਦਾ ਮੈਡੀਸਨ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਬੜੇ ਬੰਦੇ ਨੇ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੇ ਠੀਕ ਹੋ ਰਹੇ, ਦਿਨ ਪ੍ਰਤੀ ਦਿਨ ਠੀਕ ਹੋ ਰਹੇ ਆ। ਸੋ ਜੇ ਤੁਹਾਡਾ ਕੋਈ ਇਸ ਤਰ੍ਹਾਂ ਦਾ ਮਿੱਤਰ ਪਿਆਰਾ, ਕੋਈ ਦੋਸਤ, ਕੋਈ ਬੱਚਾ ਐਡਿਕਸ਼ਨ ਦੇ ਵਿੱਚ ਹੈ, ਉਹਨੂੰ ਸਾਡੇ ਨਾਲ ਸੰਪਰਕ ਕਰੋ। ਔਰ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਕੱਲ੍ਹ ਮੇਰੇ ਕੋਲ ਇੱਕ SSP ਸਾਹਿਬ ਚੰਡੀਗੜ੍ਹ ਤੋਂ ਕਿਸੇ ਦੀ, ਉਹਨਾਂ ਦੀ ਮਿਸਿਜ ਨੇ ਕੋਈ ਮਰੀਜ਼ ਭੇਜਿਆ ਸੀਗਾ।
ਤੇ ਉਹ ਆਏ ਸੀ, ਮੈਨੂੰ ਬੜੀ ਖੁਸ਼ੀ ਹੋਈ ਕਿ ਚਲੋ ਉਹ ਮਰੀਜ਼ ਵੀ ਠੀਕ ਹੋਵੇਗਾ, ਗੁਰੂ ਸਾਹਿਬ ਕਿਰਪਾ ਕਰਨ। ਸੋ ਤੁਸੀਂ ਸਾਡੀਆਂ ਵੀਡੀਓ ਦੇਖਣ ਵਾਸਤੇ, ਇਸ ਤਰ੍ਹਾਂ ਦੀਆਂ ਹੋਰ ਹੈਲਥ ਸੰਬੰਧੀ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉਹਨਾਂ ਨੂੰ ਡਿਸਕਸ ਕਰਨ ਵਾਸਤੇ ਸਾਡੇ ਚੈਨਲ Dr. Kundlas Clinic Bela ਨੂੰ ਸਬਸਕ੍ਰਾਈਬ ਕਰਨਾ, ਫੋਲੋ ਕਰਨਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਅੱਜ ਦੀ ਵੀਡੀਓ 'ਚ ਇੰਨਾ ਕੁ, ਅਗਲੀ ਵਾਰੀ ਫੇਰ ਕਿਸੇ ਹੋਰ ਵਿਸ਼ੇ ਨੂੰ ਲੈ ਕੇ ਆਪ ਜੀ ਨਾਲ ਜ਼ਰੂਰ ਰੂਬਰੂ ਹੋਵਾਂਗੇ। ਧੰਨਵਾਦ, ਰੱਬ ਰਾਖਾ।